ਮਿੱਤਰੋ, ਪਿੰਡ ਸੁਖਾਨੰਦ ਖੜੇ ਆ ਜੀ, ਤੁਹਾਡੇ ਵਾਸਤੇ ਨਾ ਸਾਰੇ ਆਫਰ ਵਾਲੇ ਟਰੈਕਟਰ ਲੈ ਕੇ ਆਏ ਆ ਤੇ ਸੱਤ ਟਰੈਕਟਰ ਆ, ਸਾਰੇ ਪੰਜਾਬ ਨੰਬਰ ਟਰੈਕਟਰ ਆ। ਮਾਲਕ ਆਪਣੇ ਕੋਲੇ, ਲੈਣੇ ਜਾਣਕਾਰੀ। ਕੀ ਹਾਲ ਆ ਬਾਈ?
ਠੀਕ ਆ ਬਾਈ ਜੀ, ਪਹਿਲਾਂ ਤਾਂ ਤੁਹਾਡਾ ਧੰਨਵਾਦ ਜੀ ਜਿਹੜਾ ਤੁਸੀਂ ਸਾਡੇ ਕੋਲੇ ਪਹੁੰਚੇ ਆ।
ਹੋ ਠੀਕ ਠਾਕ? ਠੀਕ ਆ ਬਾਈ ਜੀ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਖਾਲਸਾ ਵਾਹਿਗੁਰੂ ਜੀ ਕੀ। ਅੱਜ ਆਪਾਂ ਸੱਤ ਨਗ ਵਿਖਾਉਣੇ ਬਾਈ।
ਸੱਤ ਨਗ ਵਿਖਾਉਣੇ ਆ ਵੀਰੇ, ਠੀਕ ਆ।
ਠੀਕ ਹੈ ਜੀ।
ਪਹਿਲੀ ਗੱਲ ਆਪਣੀ ਜੀ ਵੀਡੀਓ ਚਲਾਉਣ ਤੋਂ ਪਹਿਲਾਂ ਦੱਸ ਦਿੰਦੇ ਆ, ਸੱਤੇ ਟਰੈਕਟਰ ਆਪਣੇ ਕੋਲੇ ਪੰਜਾਬ ਨੰਬਰ ਆ, ਤੇ ਸੱਤਾਂ ਟਰੈਕਟਰਾਂ ਦੀ ਆਪਣੀ ਜੀ ਸਰਵਿਸ ਨਵੀਂ ਹੋਈ ਆ ਟਰੈਕਟਰਾਂ ਦੀ।
ਪੰਜਾਬ ਨੰਬਰ ਆ। ਠੀਕ ਆ ਬਾਈ ਜੀ।
ਜੇ ਕੋਈ ਗਾਹਕ ਨੂੰ ਵਹਿਮ ਪੈਂਦਾ ਸਰਵਿਸ ਨਹੀਂ ਹੋਈ, ਬੰਦਾ ਕੋਲੇ ਬਹਿ ਕੇ ਆਪਾਂ ਤੋਂ ਸਰਵਿਸ ਕਰਾ ਸਕਦਾ, ਮੁਗਲੈਲ ਦੀਆਂ ਸਰਵਿਸਾਂ।
ਠੀਕ ਆ ਬਾਈ ਜੀ। ਹਾਂਜੀ, ਠੀਕ ਆ ਬਾਈ ਜੀ।
ਠੀਕ ਆ ਬਾਈ, ਨਵੀਆਂ ਹੋਈਆਂ ਹੁੰਦੀਆਂ ਆਪਣੀਆਂ, ਤੇ ਨੰਬਰ ਸਾਰਿਆਂ ਦੇ ਪੰਜਾਬ ਆ।
ਠੀਕ ਆ ਬਾਈ ਜੀ। ਠੀਕ ਆ ਜੀ।
ਤੇ ਦੂਜੀ ਗੱਲ, ਜਿਹੜੇ ਆਪਾਂ ਸੱਤਾਂ ਟਰੈਕਟਰਾਂ ਦੀ ਬਾਈ ਅਨਮੋਲ ਵੀਡੀਓ ਪਾਉਣੀ ਆ, ਹਰ ਇੱਕ ਟਰੈਕਟਰ ਮਗਰ ਆਪਾਂ ਪਹਿਲਾਂ ਹੀ ਡਿਸਕਾਊਂਟ ਦੇ ਦਿੰਦੇ ਆ, ਪੰਦਰਾਂ ਹਜ਼ਾਰ ਰੁਪਏ ਦਾ ਡਿਸਕਾਊਂਟ ਆਪਣਾ ਇੱਕ ਟਰੈਕਟਰ ਮਗਰ।
ਪੰਜਾਬ ਨੰਬਰ ਆ। ਹਾਂਜੀ, ਠੀਕ ਆ ਬਾਈ। ਹਰੇਕ tractor ਚੋਂ।
ਹਾਂ, ਜਾਣ ਦੀ ਆਪਾਂ ਵੀਡੀਓ ਚੱਲਣ ਤੋਂ ਪਹਿਲਾਂ ਹੀ ਦੱਸ ਦਿੰਦੇ ਆ, ਪੰਦਰਾਂ ਹਜ਼ਾਰ ਰੁਪਇਆ ਆਪਣੀ ਡਿਸਕਾਊਂਟ ਆ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ।
ਠੀਕ ਆ ਬਾਈ। ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ। ਠੀਕ ਆ। ਸਾਰਿਆਂ ਤੋਂ ਪਹਿਲਾਂ ਆ ਗਿਆ ਆਸ਼ਾ।
ਹਾਂਜੀ,
ਆਸ਼ਾ ਇਹ ਕਿਹੜਾ ਬਾਈ? ਦੋ ਸੌ ਬਿਆਲੀ ਮਾਡਲ ਕਿਹੜਾ?
ਦੋ ਸੌ ਬਿਆਲੀ ਹੈ ਜੀ। ਇਹ ਮਾਡਲ ਇੱਕੀ ਆ ਵੀਰੇ,
ਇੱਕੀ ਮਾਡਲ ਆ, ਨੰਬਰ ਪੰਜਾਬ ਦਾ।
ਨੰਬਰ ਪੰਜਾਬ ਦਾ ਜੀ, ਪਹਿਲੀ ਪਾਰਟੀ ਦਾ, ਪਾਵਰ ਸਟੀਅਰਿੰਗ ਆ ਵੀਰੇ, ਚੈੱਕ ਕਰਾ ਦੀ ਅਨਮੋਲ, ਡਬਲ ਡਿਸਟ੍ਰੀਬਿਊਟਰ, ਲੈਫਟ ਵਾਲਾ ਪਾਵਰ ਵਾਲਾ, ਇਹ ਪਾਵਰ ਸਟੀਅਰਿੰਗ ਆ ਗਿਆ ਅਨਮੋਲ ਵੀਰੇ, ਆਵੇ ਕੈਮਰਾ ਮਾਰਦੀ, ਕੰਪਨੀ ਦਾ ਪਾਵਰ ਸਟੀਅਰਿੰਗ, ਪਹਿਲੀ ਪਾਰਟੀ ਦਾ, ਚਾਰ ਸੌ ਅਠਵੰਜਾ ਘੰਟੇ ਟਰੈਕਟਰ ਚੱਲਿਆ ਰੀਨਲ ਹਜੇ, ਕੰਪਨੀ ਰਿਕਾਰਡ ਨਾਲ ਚੈੱਕ ਕਰਾ ਲੇ ਬੰਦਾ ਮੀਟਰ ਇਹਦਾ ਯਾਰ।
ਠੀਕ ਆ। ਪਾਵਰ ਵਾਲਾ। ਠੀਕ ਆ ਬਾਈ। ਕੰਪਨੀ ਰਿਕਾਰਡ ਨਾ। ਠੀਕ ਆ। ਫਿਰ ਇਹ ਤਾਂ ਨਵਾਂ ਹੀ ਆ, ਜਿਹੜੇ ਵੀਰ ਭਰਾ ਨਵਾਂ ਲੱਭਦੇ ਵੀ ਆਹ ਟਰੈਕਟਰ ਫਾਇਦੇ ਚ ਆ।
ਹਾਂ, ਜਮਾ ਨਵਾਂ ਯਾਰ, ਆਹ ਵੇਖ ਲੈ ਬਾਈ, ਕੋਈ ਵੀ ਯਾਰ ਕੁੱਲ ਮੋਹਰਾਂ ਸ਼ੋਰਾਂ ਟਰੈਕਟਰ ਦੀਆਂ ਸਾਰੀਆਂ, ਆਹ ਵੈਰ ਵੂਰ ਸਾਰਾ ਕੁਛ ਨਾਲ ਦਾ।
ਠੀਕ ਠੀਕ ਆ।
ਆਹ ਮਾਰੀ ਕੈਮਰਾ, ਆਹ ਵੇਖ ਲਾ, ਆਹ ਵੈਰਾਂ ਤੇ ਹਜੇ ਜਿਹੜੇ ਕਾਗਜ਼ਾਂ ਵਾਲੀਆਂ, ਟਾਇਰ ਇਹਦੇ ਨਾਲ ਦੇ ਆ ਬਾਈ, ਨਾਲ ਦੇ ਟਾਇਰ ਮੰਨ ਕੇ ਚੱਲ ਵੀ ਨੱਬੇ ਤੋਂ ਪਚਾਨਵੇਂ ਪੈਸੇ ਟਾਇਰ ਪਏ ਆ ਹਜੇ, ਪਚਾਨਵੇਂ ਪੈਸੇ ਨਾਲ ਦੇ, ਤੇ ਟਰੈਕਟਰ ਨੂੰ ਅਜੇ ਛਤਰੀ ਨਹੀਂ ਲੱਗੀ ਹਜੇ ਤੱਕ।
ਠੀਕ ਆ। ਠੀਕ ਆ ਬਾਈ। ਨਾਲ ਦੇ ਆ। ਠੀਕ ਆ। ਠੀਕ ਆ ਬਾਈ।
ਹਾਂ, ਜਮਾ ਨਵਾਂ ਟਰੈਕਟਰ ਯਾਰ, ਆ ਵੇਖ ਲਾ ਅਨਮੋਲ, ਇੱਕ ਵਾਰੀ ਕੈਮਰਾ ਮੇਰਾ ਬਾਈ ਬਾਡੀ ਲਾਈਨ ਤੇ ਗੌਰ ਨਾਲ ਮਾਰਦੇ ਸ਼ੋਅ ਤੇ, ਕਿਤੇ ਝਰੀਟ ਵੀ ਨਹੀਂ ਪਈ।
ਹਾਂ ਬਾਈ।
ਆ ਪੈਰ ਦਾ ਤੋਂ ਹਜੇ ਰੰਗ ਨਹੀਂ ਲਿਆ ਹਜੇ ਟਰੈਕਟਰ ਦੇ ਕਦੋਂ ਵੀ।
ਠੀਕ ਆ। ਵੀ ਸੰਭਿਆ ਵਿਆ ਪੂਰਾ।
ਹਾਂ, ਸਮਿਆ ਪੂਰਾ ਟਰੈਕਟਰ, ਪਾਵਰ ਸਟੀਅਰਿੰਗ ਆ ਤੇ ਬ੍ਰੇਕਾਂ ਆ ਗਈਆਂ ਤੇਲ ਵਾਲੀਆਂ, ਤੇਲ ਬ੍ਰੇਕ ਆ ਗਿਆ ਇਹ।
ਠੀਕ ਆ। ਤੇਲ ਬ੍ਰੇਕ ਆ ਗਏ। ਠੀਕ ਆ। ਸਮਾਨ ਇਹਦੇ ਨਾਲ ਪੂਰਾ ਹੀ ਆ।
ਹਾਂ, ਸਮਾਨ ਇਹਦੇ ਨਾਲ ਪੂਰਾ ਮਿਲੂਗਾ, ਡੰਡਾ ਫੱਟੀ ਮਿਲੂਗਾ, ਛਤਰੀ ਇਹਦੇ ਆਈ ਨਹੀਂ, ਛਤਰੀ ਤਾਂ ਲੱਗੀ ਨਹੀਂ।
ਆਈ ਨੀ ਗੀ।
ਹਾਂ, ਡੰਡਾ ਫੱਟੀ ਨਾਲ ਮਿਲੂ ਏਜੰਸੀ ਦਾ।
ਠੀਕ ਆ।
ਤੇ ਦੋ ਸੌ ਬਿਆਲੀ, ਹਾਂ, ਪਾਵਰ ਸਟੀਅਰਿੰਗ, ਤੇਲ ਬ੍ਰੇਕ।
ਠੀਕ ਆ। ਦੋ ਸੌ ਬਿਆਲੀ। ਠੀਕ ਆ। ਤੇ ਇਹਦਾ ਰੇਟ ਕੀ ਰੱਖਿਆ ਆਪਾਂ?
ਰੇਟ ਇਹਦਾ ਬਾਈ ਜੀ ਆਪਾਂ ਰੱਖਿਆ ਤਿੰਨ ਲੱਖ ਤੇ ਪਚਵੰਜਾ ਹਜ਼ਾਰ ਰੁਪਿਆ।
ਤਿੰਨ ਲੱਖ ਪਚਵੰਜਾ ਹਜ਼ਾਰ ਚ ਹੁਣ ਆਪਾਂ ਪੰਦਰਾਂ ਹਜ਼ਾਰ ਛੱਡਣਾ।
ਹਾਂ, ਪੰਦਰਾਂ ਹਜ਼ਾਰ ਰੁਪਿਆ ਆਪਾਂ ਅਨਮੋਲ ਵੀਰੇ ਪਹਿਲਾਂ ਹੀ ਬੋਲਤਾ, ਜਿਹੜੀ ਤੇਰੀ ਵੀਡੀਓ ਸ਼ੇਅਰ ਕਰਕੇ ਆਊਗਾ ਪੰਦਰਾਂ ਹਜ਼ਾਰ ਰੁਪਿਆ ਮੈਥੋਂ ਡਿਸਕਾਊਂਟ ਲੈ ਲਿਆ ਕੇ, ਤਿੰਨ ਪਚਵੰਜਾ ਤੋਂ ਪੰਦਰਾਂ ਹਜ਼ਾਰ ਰੁਪਿਆ ਮੈਂ ਡਿਸਕਾਊਂਟ ਦਊਂਗਾ।
ਠੀਕ ਆ। ਠੀਕ ਆ ਬਾਈ। ਠੀਕ ਆ ਬਾਈ।
ਟਰੈਕਟਰ ਬਾਈ ਜਮਾਂ ਨਵਾਂ, ਪਹਿਲੀ ਪਾਰਟੀ ਦਾ, ਚਾਰ ਸੌ ਅਠਵੰਜਾ ਘੰਟੇ ਰੀਨਲ ਚੱਲਿਆ, ਚੈੱਕ ਕਰਾ ਲੇ ਬੰਦਾ ਏਜੰਸੀ ਚ ਲਿਆ ਕੇ ਭਲਾ।
ਠੀਕ ਆ ਬਾਈ ਜੀ। ਠੀਕ ਆ ਜੀ।
ਹਾਂ, ਆਹ ਕੁੱਲ ਮਾਰ ਕੇ ਚੈੱਕ ਕਰਾਈ ਮੇਰਾ ਬਾਈ, ਮਾਰਕਿਆਂ ਤੇ ਆਹ ਹਜੇ ਸਕੈਚ ਜਿਹੇ ਹੁੰਦੇ ਆ, ਇਹ ਏਜੰਸੀ ਦੇ ਆ ਹਜੇ ਪੈਨ ਹੀ ਉਵੇਂ, ਜਮਾਂ ਨਵਾਂ ਟਰੈਕਟਰ ਆ ਇਹ, ਏਜੰਸੀ ਕੰਡੀਸ਼ਨ ਟਰੈਕਟਰ ਪਿਆ ਇਹ।
ਠੀਕ ਆ। ਠੀਕ ਆ ਬਾਈ। ਠੀਕ ਆ।
ਹਾਂ, ਅੱਗੇ ਆ ਗਿਆ ਆਪਣੇ ਕੋਲੇ ਫਾਰਮ ਟਰੈਕ ਸੱਠ, ਨੜਿਨਵੇਂ ਮਾਡਲ, ਨੜਿਨਵੇਂ ਮਾਡਲ ਆ, ਨੰਬਰ ਪੰਜਾਬ ਦਾ, ਚਿੱਪ ਵਾਲੀ ਕਾਪੀ ਆ ਇਹਦੀ।
ਫਾਰਮ ਸੱਠ। ਨੜਿਨਵੇਂ ਮਾਡਲ ਆ। ਠੀਕ ਆ, ਪੀਬੀ ਸਤਾਈ। ਠੀਕ ਆ,
ਠੀਕ ਆ, ਪਹਿਲੀ ਪਾਰਟੀ ਆ ਟਰੈਕਟਰ ਅਨਮੋਲ ਵੀਰੇ, ਸਾਰਾ ਆਈਡੀ ਪ੍ਰੂਫ ਸਾਰਾ ਕੁਝ ਮਿਲੂਗਾ।
ਫਸਟ। ਠੀਕ ਆ, ਇਹਦੇ ਟਾਇਰਾਂ ਦੀ ਗੱਲ ਕਰੀਏ?
ਠੀਕ ਆ, ਟਾਇਰਾਂ ਦੀ ਗੱਲ ਕਰਕੇ ਬਾਈ, ਮੂਹਰਲੇ ਟਾਇਰ ਨੱਬੇ ਪੈਸੇ ਕੰਪਨੀ ਦੇ।
ਠੀਕ ਆ,
ਠੀਕ ਆ, ਮਗਰਲੇ ਟਾਇਰਾਂ ਦੀ ਗੱਲ ਕਰਕੇ ਸੱਤਰ ਪੈਸੇ, ਸੱਤਰ ਪੈਸੇ ਟਾਇਰ ਆ, ਨਗ ਸਾਰੇ ਪੂਰੇ ਮਿਲਣਗੇ।
ਸੱਤਰ ਪੈਸੇ ਆ, ਨਗ ਪੂਰੇ ਆ।
ਡੰਡਾ, ਫੱਟੀ, ਛਤਰੀ, ਬੈਂਪਰ ਜੋ ਕੁਝ ਲੱਗਿਆ ਪੂਰਾ ਮਿਲੂਗਾ।
ਠੀਕ ਆ,
ਸਰਵਿਸਾਂ ਤੈਨੂੰ ਆਪਾਂ ਪਹਿਲੋਂ ਵੀ ਦੱਸਤਾ ਨਵੀਆਂ ਹੋਈਆਂ ਹੁੰਦੀਆਂ। ਜੇ ਕਹੇਗਾ ਮੈਂ ਨਾ ਬੰਦਾ ਕੰਮ ਲੈਣ ਵਾਲਾ ਬਾਈ, ਆਹ ਵੇਖ ਲੈ ਬਾਈ, ਫਿਲਟਰ ਫੁਲਟਰ ਤੈਨੂੰ ਦੱਸੀ ਜਾਂਦੇ ਆ, ਲੈਫਟ ਵਾਲੇ ਫਿਲਟਰ ਆ, ਸਾਰੇ ਫਿਲਟਰ ਆਪਣੇ ਨਵੇਂ ਲਾਏ ਵੇ ਆ।
ਵੀ ਜਾ ਕੇ ਬਾਈ ਜੋੜਨਾ ਹੀ ਆ। ਠੀਕ ਆ, ਰੰਗ ਪੇਂਟ ਆ।
ਰੰਗ ਪੇਂਟ ਦੀ ਗਾਰੰਟੀ ਆ ਬਾਈ, ਆ ਸਟਿੱਕਰ ਸਟੁੱਕਰ ਸਾਰਾ ਕੁਝ ਏਜੰਸੀ ਦਾ ਨਾਲ ਦਾ ਹੈ ਟਰੈਕਟਰ ਦਾ ਪੂਰਾ ਯਾਰ, ਪੂਰਾ ਨਵਾਂ ਟਰੈਕਟਰ।
ਠੀਕ ਆ, ਡੀਲੈਕਸ ਦਾ।
ਆ ਵੇਖ ਲੈ, ਇੱਧਰ ਵੀ ਕੈਮਰਾ ਮਾਰਦੇ ਅਨਮੋਲ, ਆਹ ਵੇਖ ਲੈ, ਡੀਜ਼ਲ ਫਿਲਟਰਾਂ ਦੇ ਗਲਾਸਾਂ ਤੇ ਸਟਿੱਕਰ ਹਜੇ ਤੱਕ ਨਾਲ ਦੇ ਪਏ ਆ। ਨੜਿਨਵੇਂ ਮਾਡਲ ਦੇ ਸਟਿੱਕਰ ਨਹੀਂ ਨਾਲ ਦੇ ਮਿਲਦੇ, ਨਹੀਂ ਗਲਾਸਾਂ ਤੇ।
ਹਾਂ, ਵੀ ਸੰਭਿਆ ਹੋਇਆ ਪੂਰਾ।
ਸਵਿਆ ਟਰੈਕਟਰ, ਮਗਰਾੜ ਬੇਦਾਗ ਜਮਾ ਟਰੈਕਟਰ ਦੇ ਹਜੇ ਤੱਕ।
ਠੀਕ ਆ, ਸਮਾਨ ਇਹਦੇ ਨਾਲ ਵੀ ਪੂਰਾ।
ਸਮਾਨ ਸਾਰਾ ਪੂਰਾ ਮਿਲੂਗਾ।
ਠੀਕ ਆ, ਇੰਜਨ ਗੇਅਰ ਦਾ
ਇਹਦਾ ਆਪਣਾ ਇੰਜਨ ਗੇਅਰ ਦੀ ਤਾਂ ਅਨਮੋਲ ਯਾਰ ਆਪਣੀ ਫੁੱਲ ਗਾਰੰਟੀ ਆ। ਟਰੈਕਟਰ ਵਾਹ ਕੇ ਹਜੇ ਤੱਕ ਹਾਈ ਲੋ ਵਾਲੀ ਸੁੱਚ ਅਨਮੋਲ ਨਾਲ ਦੀ ਚੱਲਦੀ ਆ ਜੀ। ਜੇ ਹਾਈ ਲੋ ਨਿਊਟਰਲ ਕਰੇਗਾ ਆਹ ਤਾਂ ਸੈਲਫ ਚੱਕੂਆ ਉੱਚੇ ਮਾਡਲ ਨੂੰ।
ਵੀ ਉੱਚੇ ਮਾਡਲ ਵਾਂਗੂ।
ਹਜੇ ਤੱਕ ਇਹ ਸੁੱਚ ਦਾ ਵੀ ਹਜੇ ਫੰਕਸ਼ਨ ਨਹੀਂ ਕਟਾਇਆ ਬੰਦੇ ਨੇ।
ਠੀਕ ਆ,
ਹਾਈ ਲੋ ਕੱਢ ਕੇ ਟਰੈਕਟਰ ਸੈਲਫ ਚੱਕੂਗਾ। ਜੇ ਹਾਈ ਲੋ 'ਚ ਖੜਾ ਟਰੈਕਟਰ, ਲੋ 'ਚ ਜਾਂ ਹਾਈ 'ਚ ਸਟਾਰਟ ਨਹੀਂ ਹੁੰਦਾ ਇਹ।
ਸਟਾਰਟ ਨਹੀਂ ਹੋਣਾ ਇਹਨੇ। ਠੀਕ ਆ।
ਪਹਿਲੇ ਘਰ ਦਾ ਟਰੈਕਟਰ ਹੈ ਇਹ।
ਹਾਂ, ਹੁਣ ਗੱਲ ਕਰੀਏ ਚੈਪ ਵਾਲੀ ਆਰਸੀ ਆ।
ਹਾਂ, ਚੈਪ ਚੈਪ ਵਾਲੀ ਕਾਪੀ ਆ। ਹਾਂ, ਰੇਟ ਦੀ ਗੱਲ ਕਰਕੇ ਦੋ ਲੱਖ ਪੰਦਰਾਂ ਹਜ਼ਾਰ ਰੁਪਿਆ ਰੇਟ ਆ ਤੇ ਪੰਦਰਾਂ ਹਜ਼ਾਰ ਉਤਲਾ ਉਡਾਤਾ ਆਪਾਂ ਪਹਿਲਾਂ ਹੀ, ਦੋ ਲੱਖ ਦਾ ਟਰੈਕਟਰ ਦੇ ਦਾਂਗੇ, ਪੰਜਾਬ ਨੰਬਰ।
ਰੇਟ ਦੀ ਗੱਲ ਕਰੀਏ? ਪੰਦਰਾਂ ਹਜ਼ਾਰ ਛੱਡਣਾ, ਦੋ ਲੱਖ ਦਾ। ਠੀਕ ਆ, ਵਾਹ ਕੇ ਲੈ ਜੀ।
ਵਾਹ ਕੇ ਲੈ ਜੇ, ਕੋਈ ਚੱਕਰ ਹੀ ਨਹੀਂ ਯਾਰ ਅਨਮੋਲ ਵੀਰੇ ਯਾਰ।
ਠੀਕ ਆ, ਅੱਗੇ ਆ ਗਿਆ ਅਰਜਨ ਛੇ ਸੌ ਪੰਜ ਡੀ ਆ ਜੀ।
ਅਰਜਨ,
ਮਾਡਲ ਕਿਹੜਾ ਇਹ?
ਇਹ ਮਾਡਲ ਦੋ ਹਜ਼ਾਰ ਨੌ,
ਨੌ ਮਾਡਲ, ਪੰਜਾਬ ਨੰਬਰ ਆ ਗਿਆ।
ਪੰਜਾਬ ਨੰਬਰ। ਹਾਂ, ਟਾਇਰ ਮੂਹਰਲੇ ਐਮ ਆਰ ਐਫ ਦੇ ਨੱਬੇ ਪੈਸੇ, ਮਗਰਲੇ ਟਾਇਰ ਗੁੱਡੀਅਰ ਕੰਪਨੀ ਦੇ ਸੱਤਰ ਪੈਸੇ।
ਟਾਇਰਾਂ ਦੀ ਗੱਲ ਕਰੀਏ? ਠੀਕ ਆ, ਠੀਕ ਆ, ਰੰਗ ਪੇਂਟ ਦਾ ਬਾਈ?
ਹਾਂ, ਰੰਗ ਪੇਂਟ ਦੀ ਬਾਈ ਫੁੱਲ ਗਾਰੰਟੀ ਆ। ਬੈਂਪਰ ਤੇ ਬੈਟਰੀ ਬਕਸਾ ਹੋਇਆ ਵਾ, ਬੈ ਆਹ ਬੈਂਪਰ ਹੋਇਆ ਵਾ ਤੇ ਬੈਟਰੀ ਬਕਸਾ ਹੋਇਆ ਵਾ, ਬਾਕੀ ਸਾਰਾ ਰੀਨਲਾ।
ਠੀਕ ਆ, ਵੀ ਜਿਹੜੀ ਚੀਜ਼ ਹੋਈ ਵੀ ਆ। ਠੀਕ ਆ, ਬਾਕੀ ਰੀਨਲ।
ਮੇਰਾ ਬਾਈ ਕੈਮਰਾ ਮਾਰ ਕੇ ਚੈੱਕ ਕਰਾ ਦੇ ਸ਼ੋ ਸ਼ੂ ਦਾ ਵੀ, ਜਿੱਥੇ ਕਿਤੇ ਆ ਮਾੜੇ ਮੋਟੇ ਸਕ੍ਰੈਚ ਹੈਗੇ ਆ, ਪਏ ਆ, ਹੈਗੇ ਆ, ਹੋਇਆ ਨਹੀਂਗਾ।
ਠੀਕ ਆ,
ਆ ਵੀ ਜਿਵੇਂ ਆ ਟੂਲ ਵਗੈਰਾ ਹਨਾ, ਜੋ ਕੋਈ ਸਕ੍ਰੈਚ ਮਾੜੇ ਮੋਟੇ ਪੈ ਜਾਂਦੇ ਆ, ਉਹ ਰੰਗ 'ਚ ਹੈਗੇ ਆ, ਰੰਗ ਨਹੀਂ ਹੋਇਆ ਟਰੈਕਟਰ।
ਹਾਂਜੀ, ਠੀਕ ਆ ਬਾਈ। ਠੀਕ ਆ, ਸੈਂਟਰ ਗੇਅਰ ਆ,
ਸੈਂਟਰ ਗੇਅਰ ਰੀਨਲ, ਮੈਕੋ ਪੰਪ ਆ,
ਮਾਈਕੋ ਪੰਪ ਆ, ਰੀਨਲ ਸੈਂਟਰ ਗੇਅਰ ਆ।
ਰੀਨਲ ਸੈਂਟਰ ਗੇਅਰ ਆ ਬਾਈ, ਆਪਣੀ ਗਾਰੰਟੀ ਹੈ ਇਹ ਚੀਜ਼ ਦੀ। ਆ ਰੀਨਲ ਦੇ ਸਟਿੱਕਰ ਹੀ ਪਏ ਆ ਉੱਤੇ ਯਾਰ, ਸੈਂਟਰ ਗੇਅਰ ਦੇ ਸਟਿੱਕਰ ਆ ਆਉਂਦੇ ਆ ਇਹਦੇ। ਠੀਕ ਆ, ਡੰਡਾ ਫੱਟੀ ਸਾਰਾ ਕੁਝ ਨਾਲ ਮਿਲੂਗਾ ਇਹਦੇ ਨਾਲ, ਸਮਾਨ ਪੂਰਾ ਮਿਲੂਗਾ, ਬੈਂਪਰ ਵਗੈਰਾ ਲੱਗਿਆ, ਸੈਲਫ ਸਟਾਰਟ ਆ,
ਠੀਕ ਆ ਬਾਈ, ਸਮਾਨ ਪੂਰਾ। ਠੀਕ ਆ, ਕੰਡੀਸ਼ਨ ਸਾਫ ਆ।
ਕੰਡੀਸ਼ਨ ਪੂਰਾ ਨਵਾਂ ਟਰੈਕਟਰ। ਇੰਜਨ ਗੇਅਰ ਦੀ ਆਪਣੀ ਅਨਮੋਲ ਫੁੱਲ ਗਾਰੰਟੀ ਆ, ਬੰਦਾ ਆਪਣੇ ਨਾਲ ਵਾਹ ਕੇ ਸੌਦਾ ਲਾ ਲੇ ਭਲਾਂ ਦੀ।
ਠੀਕ ਆ, ਇਹ
ਆਹ ਵੀਲ ਬੂਲ ਨਾ ਬੰਦੇ ਦਾ ਸ਼ੌਕ ਨਾਲ ਛੋਟਾ ਪਾਇਆ ਸੋਨਾਲੀਕਾ ਵਾਲਾ, ਇਹ ਸੋਨਾਲੀਕਾ ਵਾਲਾ ਵੀਲ ਬੰਦੇ ਦਾ ਐਂ ਪਾਇਆ ਸ਼ੌਕ ਨਾਲ।
ਹਾਂ, ਠੀਕ ਆ, ਠੀਕ ਆ, ਠੀਕ ਆ।
ਸੈਂਟਰ ਗੇਅਰ, ਨੌ ਮਾਡਲ, ਪੰਜਾਬ ਨੰਬਰ ਆ।
ਤੇ ਇਹਦੀ ਡਿਮਾਂਡ ਕੀ ਆ?
ਇਹਦੀ ਡਿਮਾਂਡ ਆਪਣੀ ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਅਨਮੋਲ।
ਪੰਦਰਾਂ ਹਜ਼ਾਰ ਵਿੱਚ ਛੱਡਤਾ, ਤਿੰਨ ਚਾਲੀ ਦਾ,
ਪੰਦਰਾਂ ਤੈਨੂੰ ਤੂੰ ਪਹਿ ਹਾਂ, ਜਿਹੜੀ ਗੱਲ ਆ ਤੂੰ ਆਉਣ ਸਾਰੀ ਕਹਤਾ ਵੀ ਡਿਸਕਾਊਂਟ ਅੱਜ ਵੱਡੇ ਦੇ ਦੇ।
ਤਿੰਨ ਪੈਂਹਠ ਆ।
ਹਾਂ, ਤਿੰਨ ਪੈਂਹਠ ਮੁੱਲ ਆ, ਪੰਦਰਾਂ ਸਾਢੇ ਤਿੰਨ ਲੱਖ ਦਾ ਟਰੈਕਟਰ ਜਾਂਦੀ ਆਪਾਂ ਇਹ ਦੇ ਦਾਂਗੇ, ਜੇ ਕੋਈ ਬੰਦਾ ਤੇਰੀ ਐਡ ਤੇ ਆਪਣੇ ਕੋਲੇ ਗਾਹਕ ਪਹੁੰਚਦਾ।
ਅੱਛਾ, ਸਾਢੇ ਤਿੰਨ ਲੱਖ ਦਾ। ਠੀਕ ਆ, ਸਕਰੀਨਸ਼ਾਟ ਲੈ ਕੇ।
ਸਕਰੀਨਸ਼ਾਟ ਲਿਆਵੇ ਤੇ ਜਿਹੜੀ ਤੈਨੂੰ ਗੱਲ ਕਹੀ ਆ ਤੇ tractor ਪੰਦਰਾਂ ਹਜ਼ਾਰ ਰੁਪਇਆ ਬਸ ਜੋੜਨ ਵਾਲਾ ਕੰਮ ਆ।
ਵੀ ਜਾ ਕੇ ਜੋੜਨ ਵਾਲਾ ਕੰਮ ਹੀ ਆ।
ਟਰੈਕਟਰ ਵੀ ਅਨਮੋਲ ਇੱਕ ਵਾਰੀ ਮੇਰਾ ਬਾਈ ਕੈਮਰਾ ਮਾਰ ਕੇ ਚੈੱਕ ਕਰਾ ਦੀ, ਟਰੈਕਟਰ ਨਵਾਂ ਬਹੁਤ ਪਿਆ ਕੰਡੀਸ਼ਨ ਦਾ।
ਠੀਕ ਆ, ਠੀਕ ਆ ਬਾਈ।
ਹਾਂ, ਜਿਹੜੀ ਚੀਜ਼ ਹੋਈ ਆ ਉਹ ਦੱਸਤਾ ਵੀ ਆ ਬੈਟਰੀ ਬਕਸਾ ਤੇ ਆਹ ਬੈਂਪਰ ਹੋਇਆ ਵਾ, ਠੀਕ ਆ।
ਠੀਕ ਆ, ਠੀਕ ਆ ਬਾਈ। ਅੱਗੇ ਫੇਰ ਆ ਗਿਆ ਅਰਜਨ ਹੀ ਛੇ ਸੌ ਪੰਜ।
ਹਾਂ, ਛੇ ਸੌ ਪੰਜ ਹੀ ਉਹ ਆ ਗਿਆ ਆਪਣੇ ਕੋਲੇ ਜੀ।
ਇਹ ਮਾਡਲ ਕਿਹੜਾ?
ਇਹ ਮਾਡਲ ਦੋ ਹਜ਼ਾਰ ਅੱਠ ਵੀਰੇ, ਨੰਬਰ ਇਹ ਵੀ ਪੰਜਾਬ ਆ।
ਅੱਠ ਮਾਡਲ, ਪੰਜਾਬ ਨੰਬਰ।
ਹਾਂ, ਇਹਦੇ ਬਾਈ ਟਾਇਰ ਆ ਵੇਖ ਲੈ, ਅਪੋਲੋ ਕੰਪਨੀ ਦੇ ਨਵੇਂ ਮਾਰ ਕੇ ਖੜੇ ਆ ਜੀ, ਚਾਰੇ ਟਾਇਰ ਜਮਾਂ ਨਵੇਂ ਆ, ਨਵੇਂ ਹੀ ਆ, ਚਾਰੇ ਟਾਇਰ ਨਵੇਂ ਹੀ ਆ, ਠੀਕ ਆ।
ਟਾਇਰ ਇਹਦੇ ਬਾਈ? ਠੀਕ ਆ, ਜਮਾਂ ਠੀਕ ਆ, ਅੱਠ ਮਾਡਲ ਦੇ।
ਅੱਠ ਮਾਡਲ ਆ, ਨੰਬਰ ਪੰਜਾਬ ਆ। ਆਹ ਡੈਕ ਵਗੈਰਾ ਜੋ ਲੱਗਿਆ ਵਧੀਆ ਧਮਕ ਵਾਲਾ ਡੈਕ ਲੱਗਿਆ, ਜੋ ਇਹਦੇ ਨਾਲ ਸਮਾਨ ਲੱਗਿਆ ਤੂੰ ਵੀਡੀਓ ਤੇ ਦਿਖਾਈ ਜਾਂਦਾ, ਆਪਾਂ ਆਈਂ ਦਵਾਂਗੇ।
ਠੀਕ ਆ। ਇਹ ਵੀ ਸੈਂਟਰ ਗੇਅਰ ਹੀ ਆ ਨਾਲ।
ਸੈਂਟਰ ਗੇਅਰ ਬਾਈ ਰੀਜਨਲ ਦੀ ਆਪਣੀ ਗਾਰੰਟੀ ਆ, ਲਿਖ ਕੇ ਲੈ ਜੇ ਬੰਦਾ ਯਾਰ। ਹਾਂ, ਤੀਹ ਤੱਕ ਪਾਸ ਆ
ਇਹ ਜਦੋਂ ਬਈ ਕਾਪੀ ਦੀ ਪਾਸਿੰਗ ਹੈਗੀ, ਇਹ ਨਾ ਵੀ ਹੋ ਜਾਊਗਾ ਹਨਾ?
ਇਹ ਤਾਂ ਬਾਈ ਹੋ ਜਾਊਗਾ, ਤੀਹ ਤੱਕ ਪਾਸ ਆ ਤੇ ਲੋਕਲ ਨੰਬਰ ਆ ਇਹਦਾ, ਤੀਹ ਬਾਘੇ ਪੁਰਾਣੇ ਦਾ ਨੰਬਰ ਆ ਤੇ ਤੀਹ ਤੱਕ ਪਾਸ ਆ ਇਹ।
ਠੀਕ ਆ, ਮੋ ਬਾਗੇ ਪੁਰਾਣੇ ਦਾ।
ਹਾਂ ਹਾਂ, ਨਾ ਬਾਈ ਜਿਵੇਂ ਮਰਜ਼ੀ ਕਰਾਈ ਜਾਵੇ ਬੰਦਾ, ਦੋ ਹਜ਼ਾਰ ਜੋ ਤੀਹ ਤੱਕ ਹੀ ਪਾਸ ਪਿਆ ਟਰੈਕਟਰ।
ਠੀਕ ਆ, ਵੀ ਇਹ ਨਾ ਵੀ ਹੋ ਜਾਊਗਾ। ਠੀਕ ਆ। ਰੰਗ ਪੇਂਟ ਦਾ ਬਈ?
ਰੰਗ ਪੇਂਟ ਦੀ ਗਾਰੰਟੀ ਆ ਵੀਰੇ, ਸੈਂਟਰ ਗੇਅਰ ਆ, ਮੈਕੋ ਪੰਪ ਆ ਤੇ ਨਗ ਪੂਰੇ ਮਿਲਣਗੇ ਇਹਦੇ ਨਾਲ।
ਹੂੰ, ਮਾਈਕੋ ਪੰਪ। ਠੀਕ ਆ,
ਆਹ ਦੇਖ ਲੈ ਵੀ ਟਰੈਕਟਰ ਸਮਾਨ ਨਾਲ ਲੱਦਿਆ ਪਿਆ ਅਨਮੋਲ ਵੀਰੇ, ਜੋ ਦੇਖ ਲੈ ਵੀ ਟਰੈਕਟਰ ਦੇ ਨਾਲ ਡੈਕ ਵਗੈਰਾ, ਪਾਣੀ ਵਾਲਾ ਫਿਲਟਰ, ਬੰਦਾ ਬਹੁਤ ਸ਼ੌਂਕੀ ਬੰਦੇ ਕੋਲ ਟਰੈਕਟਰ ਸੀ।
ਠੀਕ ਆ ਬਾਈ।
ਆਹ ਵੈਰ ਵੂਰ ਸਾਰੀ ਨਵੀਂ ਹੋਈ ਵੀ ਆ ਟਰੈਕਟਰ ਦੀ ਫੇਸਾਂ ਵਾਲੀ।
ਠੀਕ ਆ,
ਆਹ ਵੇਖ ਲੈ ਸ਼ੀਟਾਂ ਦੇ ਆਹ ਆਹ ਬਾਹਾਂ ਬੂਹਾਂ ਜਾਂ ਕੰਪਨੀ ਦੀਆਂ ਹੁੰਦੀਆਂ ਇਹ, ਉਹ ਉਵੇਂ ਲੱਗੀਆਂ ਅਜੇ।
ਠੀਕ ਆ।
ਹਾਂ,
ਤੇ ਇਹਦੀ ਕੀ ਡਿਮਾਂਡ ਰੱਖੀ ਆ?
ਇਹਦੀ ਡਿਮਾਂਡ ਆਪਣੀ ਵੀਰੇ ਹੈਗੀ ਆ ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਈਆ।
ਪੰਦਰਾਂ ਹਜ਼ਾਰ ਹੀ ਆਪਾਂ ਇਹ ਚੋਂ ਛੱਡਣਾ
ਪੰਦਰਾਂ ਹੀ ਡਾ ਦੇ ਚੱਲ ਯਾਰ, ਤੂੰ ਅੱਜ ਮੈਥੋਂ ਡਿਸਕਾਊਂਟ ਆਉਣ ਸਾਰੀ ਕਹਿਤਾ ਅਨਮੋਲ ਵੀ ਯਾਰ ਪਹਿਲੋਂ ਹੀ ਦੇ ਦੇ, ਤੇ ਮੈਂ ਤੈਨੂੰ ਕਹਿਤਾ ਵੀ ਚੱਲ ਪੰਦਰਾਂ ਪੰਦਰਾਂ ਹਜ਼ਾਰ ਦਾ ਡਿਸਕਾਊਂਟ ਮੈਂ ਸੱਤ ਅੱਠ ਸਾਢੇ ਤਿੰਨ ਦਾ ਹੀ ਇਹ ਦੇ ਦੂੰਗਾ।
ਵੀ, ਪੰਦਰਾਂ ਪੰਦਰਾਂ ਹਜ਼ਾਰ। ਇਹ ਵੀ ਸਾਢੇ ਤਿੰਨ ਲੱਖ ਦਾ ਹੀ ਬਣ ਜੂਗਾ। ਠੀਕ ਆ,
ਚਾਰੇ ਟਾਇਰ ਨਵੇਂ ਆ ਇਹਦੇ ਕੰਪਨੀ ਦੇ, ਮੈਂ ਨਾ ਗਾਰੰਟੀ ਅਨਮੋਲ ਵੀਰੇ ਕਾਪੀ ਕਾਗਜ਼ਾਂ ਦੀ ਯਾਰ, ਇੰਜਨ ਗੇਅਰ ਦੀ ਆਪਣੀ ਯਾਰ।
ਵਾਹ ਕੇ ਲੈ ਜੇ ਅਗਲਾ। ਠੀਕ ਆ ਬਾਈ।
ਹਾਂ, ਨੋਵੋ, ਹਾਂ ਹਾਂ ਹਾਂ, ਨੰਬਰ ਇਹ ਵੀ ਪੰਜਾਬ ਅਨਮੋਲ ਵੀਰੇ, ਸਰਕਾਰੀ ਪਲੇਟਾਂ ਲੱਗੀਆਂ, ਠੀਕ ਆ।
ਅੱਗੇ ਆ ਗਿਆ ਨੋਵੋ, ਅਰਜਨ ਨੋਵੋ ਛੇ ਸੌ ਪੰਜ ਡੀ ਆਈ। ਇਹ ਮਾਡਲ ਕਿਹੜਾ? ਠੀਕ ਆ, ਵੀਹ ਪਲੱਸ ਇੱਕੀ।
ਹਾਂ, ਤੇ ਪਹਿਲੀ ਪਾਰਟੀ ਦਾ ਆਈਡੀ ਪ੍ਰੂਫ ਸਾਰਾ ਕੁਝ ਮਿਲੂਗਾ।
ਠੀਕ ਆ, ਇਹ ਤਾਂ ਨਵਾਂ ਹੀ ਆ ਜਦੋਂ ਫਿਰ।
ਨਵਾਂ ਟਰੈਕਟਰ ਆ, ਜਮਾ ਕੋਰਾ ਅਨਮੋਲ ਵੀਰੇ, ਜਮਾ ਹੀ ਨਵਾਂ ਟਰੈਕਟਰ ਜਿਹਨੂੰ ਕਹਿ ਦਈਏ।
ਠੀਕ ਆ,
ਇੱਕ ਵਾਰੀ ਮੇਰਾ ਵੀਰ ਨਾ ਕੈਮਰਾ ਮਾਰ ਕੇ ਚੈੱਕ ਕਰਾ ਦੀ ਬਾਡੀ ਲਾਈਨ ਟਰੈਕਟਰ ਦੀ, ਰੈਮ ਰੂਮ ਜਮਾ ਨਵਾਂ ਟਰੈਕਟਰ ਪਿਆ, ਦੇਖ ਲਾ ਜਿੱਥੇ ਕਿਤੇ ਕੰਪਨੀ ਨੇ ਓਕੇ ਵਾਲੇ ਸਟਿੱਕਰ ਸਟੁੱਕਰ ਦੇਤੇ ਨਾ, ਉਹ ਉਵੇਂ ਹੀ ਖੜੇ ਆ ਟਰੈਕਟਰ ਦੇ ਜੇ ਸਾਰੇ।
ਉਵੇਂ ਹੀ ਪਏ ਆ। ਠੀਕ ਆ,
ਜਿਹਨੂੰ ਆਪਾਂ ਕਹਿ ਦਈਏ ਰੁਪਈਏ ਚੋਂ ਪਚਾਨਵੇਂ ਪੈਸੇ ਹੀ ਕਹਿੰਦੇ ਆਪਾਂ, ਟਰੈਕਟਰ ਰੁਪਈਏ ਦਾ ਰੁਪਈਏ ਹੀ ਆ, ਪਰ ਆਪਾਂ ਪਚਾਨਵੇਂ ਪੈਸੇ ਹੀ ਕਹਿੰਦੇ ਆ ਟਰੈਕਟਰ।
ਹਾਂ, ਠੀਕ ਆ, ਠੀਕ ਆ,
ਹਾਂ, ਜੋ ਵੇਖ ਲਾ ਬਾਡੀ ਲਾਈਨ ਦਾ ਬਾਈ ਕੈਮਰਾ ਮਾਰਦੇ ਅਨਮੋਲ, ਜਮਾ ਨਵਾਂ ਟਰੈਕਟਰ ਆ, ਵੇਖ ਲਾ ਸਟਿੱਕਰ ਵਗੈਰਾ ਜਿੱਥੇ ਕੰਪਨੀ ਨੇ ਦੇਤੇ ਨਾ ਉਵੇਂ ਹੀ ਪਿਆ ਸਾਰਾ ਟਰੈਕਟਰ।
ਠੀਕ ਆ।
ਆ ਵੇਖੀ ਬਾਈ, ਰੇਸ ਵਾਲੀ ਸੀਲ ਨਹੀਂ ਟੁੱਟੀ ਟਰੈਕਟਰ ਦੀ ਅਜੇ।
ਜਦੋਂ ਬਾਈ ਨਵਾਂ। ਠੀਕ ਆ, ਆਹ ਚਿੱਟਾਂ ਚੁੱਟਾਂ ਹੀ ਨਾਲ ਦੀਆਂ ਹੀ ਆ।
ਆਹ ਵੇਖ ਲਾ ਕੈਮਰਾ ਮਾਰੀ ਅਨਮੋਲ, ਆਹ ਵੇਖ ਲਾ, ਆਹ ਇਹ ਤਾਰਾਂ ਵਾਲੀਆਂ ਸੀਲਾਂ, ਟਰੈਕਟਰ ਹੀ ਬਾਈ ਜਮਾ ਨਵਾਂ ਇੱਕੀ ਮਾਡਲ ਯਾਰ।
ਠੀਕ ਆ, ਇੱਕੀ ਮਾਡਲ ਆ ਜਦੋਂ ਹੈ ਹੀ ਨਵਾਂ।
ਹਾਂ,
ਇਹ ਕਿੰਨੇ ਘੰਟੇ ਚੱਲਿਆ ਬਾਈ?
ਇਹ ਚੱਲਿਆ ਨੌ ਸੌ ਪਚਵੰਜਾ ਘੰਟੇ ਚੱਲਿਆ, ਕੰਪਨੀ ਰਿਕਾਰਡ ਨੌ ਸੌ ਪਚਵੰਜਾ ਘੰਟੇ ਟਰੈਕਟਰ ਚੱਲਿਆ।
ਕੰਪਨੀ ਨਾਲ ਹਨਾ, ਰਿਕਾਰਡ ਨਾਲ।
ਆਹ ਵੇਖੀ ਅਨਮੋਲ, ਜਿੱਥੇ ਗ੍ਰਿਪ ਪਾ ਕੇ ਕੰਪਨੀ ਨੇ ਆਹ ਆਪਦੀਆਂ ਓਕੇ ਵਾਲੇ ਆਹ ਲਾਤੀਆਂ ਮੋਹਰਾਂ ਹੀ ਆ, ਸਕੈਚ ਸਕੈਚਾਂ ਦੇ ਵੀ ਅਜੇ ਉਵੇਂ ਪਏ ਆ ਜੇ ਸਾਰੇ।
ਓਕੇ ਆ। ਠੀਕ ਆ। ਠੀਕ ਆ ਬਾਈ,
ਤੇ ਆ ਨਿਕਲ ਵੇਖ ਲਾ ਨਟਾਂ ਤੇ ਪਿਆ ਨਾ ਨਿਕਲ ਉਵੇਂ।
ਜਮਾ ਓਕੇ ਵੇ ਟਰੈਕਟਰ। ਹਾਂ ਬਾਈ,
ਰਿੰਮਾਂ ਦਾ ਰੰਗ ਤਾਂ ਬਹੁਤ ਦੂਰ ਦੀ ਗੱਲ ਆ ਲੈਣ ਦੀ, ਹਜੇ ਨਿਕਲ ਨਹੀਂ ਖਰਾਬ ਹੋਇਆ ਟਰੈਕਟਰ ਦਾ।
ਵੀ ਚੱਲਿਆ ਕੱਲੀ ਵਾਹੀ ਤੇ ਅਜੇ।
ਹਾਂ ਵਾਹੀ ਤੇ ਆਹ ਹੁੱਕ ਚੈੱਕ ਕਰਾ ਦੇ, ਆਹ ਕੰਪਨੀ ਦਾ ਗੁੱਲਾ ਦੇਖ ਲੈ ਬਾਈ, ਇਹ ਕੰਪਨੀ ਦਾ ਹੁੰਦਾ ਤੇ ਪੀਟਕੋ ਕੱਪ ਇਹ ਕੰਪਨੀ ਦਾ, ਠੀਕ ਆ।
ਹਾਂ ਬਾਈ, ਹਾਂ ਨਾਲ। ਠੀਕ ਆ।
ਆਹ ਦੇਖ ਲੈ ਡੰਡੇ ਦੇ ਰੰਗ ਸਾਰਾ ਕੁਝ।
ਠੀਕ ਆ।
ਆਹ ਡਬਲ ਡਿਸਟ੍ਰੀਬਿਊਟਰ ਆ, three speed double distributor.
ਠੀਕ ਆ ਬਾਈ, double Distributor ਆ।
ਹਾਂ ਸਮਾਨ ਸਾਰਾ ਬਾਈ ਪੂਰਾ ਮਿਲੂਗਾ, ਛਤਰੀ ਵੀ ਹੈਗੀ ਆਪਾਂ ਦੇ ਦਾਂਗੇ ਅਨਮੋਲ ਵੀਰੇ।
ਸਮਾਨ ਇਹਦੇ ਨਾਲ ਬਾਈ ਨਾਲ ਦੇਵਾਂਗੇ ਛਤਰੀ,
ਹਾਂ ਆਹ ਵੇਖੀ, ਆਹ ਮਹਿੰਦਰਾ ਦੀਆਂ ਜੱਟਾਂ ਦੇਖ ਲੈ ਲੈ, ਆਹ ਨੰਬਰ ਪਲੇਟ ਆ ਗਈ
ਚਿੱਟਾਂ ਚੁੱਟਾਂ। ਹਾਂ ਨਾਲ
ਇਹ ਹਾਰ ਪਾ ਕੇ ਲੈ ਜਾਣੀ।
ਇਹਦਾ ਹਾਰ ਪਾ ਕੇ ਲੈ।
ਯਾਰ, ਜਮਾ ਨਵਾਂ ਟਰੈਕਟਰ ਆ ਯਾਰ ਅਨਮੋਲ ਵੀਰੇ ਯਾਰ। ਹਾਂ ਹਾਂ ਇਹ ਨਾਲ
ਨਾਲ ਦੇ ਟਾਇਰ ਪਚਾਨਵੇਂ।
ਹਾਂ, ਤੇ ਬਾਈ ਆਪਾਂ ਇਹਦੀ ਰੇਟ ਦੀ ਗੱਲ ਕਰੀਏ।
ਦੇ ਟਾਇਰ ਆ ਅਨਮੋਲ ਵੀਰੇ। ਹਾਂ ਛੇ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਅਨਮੋਲ ਆਪਣਾ ਰੇਟ ਆ ਇਹ ਟਰੈਕਟਰ ਦਾ।
ਠੀਕ ਆ, ਪੰਦਰਾਂ ਹਜ਼ਾਰ ਛੱਡੀਏ।
ਪੰਦਰਾਂ ਹਜ਼ਾਰ ਰੁਪਈਆ ਤੂੰ ਅੱਜ ਮੈਥੋਂ ਆਉਣ ਸਾਰ ਹੀ ਕਹਿੰਦਾ, ਜਿਹੜੀ ਆਪਾਂ ਜਵਾਨ ਚੋਂ ਗੱਲ ਕੱਢਤੀ ਉਹ ਪਗਾਵਾਂਗੇ ਅਨਮੋਲ ਵੀਰੇ।
ਠੀਕ ਆ, ਛੇ ਪਚਾਨਵੇਂ, ਛੇ ਅੱਸੀ ਦਾ ਲੈ ਜੀ ਅਗਲਾ।
ਛੇ ਪਚਾਨਵੇਂ ਰੇਟ ਆ, ਛੇ ਲੱਖ ਤੇ ਅੱਸੀ ਹਜ਼ਾਰ ਦਾ ਟਰੈਕਟਰ ਆਪਾਂ ਦੇ ਦਾਂਗੇ। ਛਤਰੀ ਇਹਦੇ ਨਾਲ ਹੈਗੀ ਆ, ਆਈ ਆ, ਉਹ ਦੇਵਾਂਗੇ ਆਪਾਂ।
ਠੀਕ ਆ, ਉਹ ਵੀ ਮਿਲੂਗੀ। ਠੀਕ ਆ ਬਾਈ।
ਕੱਪੜੇ ਵਾਲੀ ਛਤਰੀ ਬਹੁਤ ਵਧੀਆ ਛਤਰੀ ਆ, ਤੇ ਬਾਕੀ ਨਾਲ ਸਾਰੇ ਪੂਰੇ ਏਜੰਸੀ ਵਾਲੇ ਨਾਲ ਹੀ ਆ, ਜਿਵੇਂ ਆ ਬੈਂਪਰ ਆ, ਡੰਡਾ ਫੱਟੀ ਸਾਰਾ ਕੁਝ ਨਾਲ ਆ।
ਹਾਂ ਠੀਕ ਆ, ਅਗਲਾ ਲੈ ਕੇ ਵਾਹ ਕੇ ਜਾਵੇ ਬਾਈ ਹਨਾ।
ਮੈਂ ਨਾ ਬਾਈ ਟਰੈਕਟਰ ਯਾਰ ਜਮਾਂ ਹੀਰਾ ਟਰੈਕਟਰ ਅਨਮੋਲ, ਨਵਾਂ ਜਮਾਂ ਕੋਰਾ।
ਠੀਕ ਆ ਬਾਈ।
ਹਾਂ
ਤੇ ਦੋ ਮਹਿੰਦਰੇ ਆਪਣੇ ਕੋਲੇ ਇੱਧਰ।
ਦੋ ਆਪਣੇ ਕੋਲੇ ਮਹਿੰਦਰੇ ਆ ਗਈ ਜੀ ਇਹ।
ਠੀਕ ਆ, ਇੱਕ ਦੋ ਸੌ ਪੈਂਹਠ ਤੇ ਇੱਕ ਦੋ ਸੌ ਪਝੱਤਰ।
ਹਾਂ ਇਹ ਦੋ ਸੌ ਪਝੱਤਰ ਆ ਜੀ,
ਠੀਕ ਆ, ਦੋ ਸੌ ਪਝੱਤਰ ਜਿਹੜਾ ਇਹ ਬਾਈ ਮਾਡਲ ਕਿਹੜਾ?
ਇਹ ਮਾਡਲ ਹੈਗਾ ਜੀ ਉੱਨੀ ਸੌ ਨੜਿਨਵੇਂ ਮਾਡਲ ਆ ਜੀ ਇਹ।
ਉੱਨੀ ਸੌ ਨੜਿਨਵੇਂ ਮਾਡਲ ਆ ਤੇ ਨੰਬਰ ਪੰਜਾਹ ਵਾ,
ਹਾਂ ਦੋ ਸੌ ਪਝੱਤਰ ਟੀ ਯੂ ਹਾਈ ਸਪੀਡ ਆਵੇ, ਆ ਕੰਪਨੀ ਦੇ ਸਟਿੱਕਰ ਆ ਅਨਮੋਲ, ਟੀ ਯੂ ਦੇ ਹਾਈ ਸਪੀਡ ਦੇ ਨਾਲ ਦੇ ਸਟਿੱਕਰ ਆਏ।
ਟੀ ਯੂ। ਠੀਕ ਆ ਬਾਈ। ਠੀਕ ਆ ਬਾਈ।
ਹਜੇ ਲੈਫਟ ਪੰਪ ਵਗੈਰਾ ਸਾਰਾ ਕੁਝ ਨਾਲ ਦਾ ਉਵੇਂ ਹੀ ਪਿਆ ਜੀ। ਆ ਲੈਫਟ ਪੰਪ ਵੀ ਨਹੀਂ ਚੇਂਜ ਹੋਇਆ ਟਰੈਕਟਰ ਦਾ ਜੀ, ਇਹ ਨਾਲ ਦਾ ਆ ਜੀ।
ਠੀਕ ਆ। ਮਾਡਲ ਬਾਈ ਨੜਿਨਵੇਂ, ਪੰਜਾਬ ਨੰਬਰ ਹਨਾ।
ਮਾਡਲ ਨੜਿਨਵੇਂ, ਪੰਜਾਬ ਨੰਬਰ। ਟਾਇਰਾਂ ਦੀ ਗੱਲ ਕਰਕੇ ਕੰਪਨੀ ਦੇ ਟਾਇਰ ਨੱਬੇ ਪੈਸੇ ਆ, ਗੁੱਡੀਅਰ ਦੇ ਮਗਰਲੇ ਟਾਇਰ ਆ, ਠੀਕ ਆ, ਤੇ ਮੂਹਰਲੇ ਐਮ ਆਰ ਐਫ ਦੇ ਕੰਪਨੀ ਦੇ ਟਾਇਰ ਚਾਰੇ, ਪੰਜਾਬ ਨੰਬਰ ਆ।
ਠੀਕ ਆ। ਤੇ ਬਾਈ ਮੂਹਰਲੇ ਕੰਪਨੀ ਦੇ ਆ ਚਾਰੇ ਟਾਇਰ। ਤੇ ਰੰਗ ਪੇਂਟ ਦਾ ਬਾਈ?
ਤੇ ਰੰਗ ਪੇਂਟ ਦਾ ਸਾਰਾ ਰੀਨਲ ਦਾ ਟਰੈਕਟਰ ਆ। ਬੈਂਪਰ ਵਗੈਰਾ ਦਾ ਤੁਹਾਨੂੰ ਦੱਸ ਹੀ ਦਿੰਦੇ ਹੁੰਦੇ ਵੀ ਜਿੰਨਾ ਕੁ ਹੋਇਆ ਹੁੰਦਾ ਹੋਇਆ, ਠੀਕ ਆ ਨਾ, ਜਿਹੜੀ ਗੱਲ ਉਹ ਕਹਿ ਕੇ ਦੇਵਾਂਗੇ ਯਾਰ, ਜਿਵੇਂ ਬੈਂਪਰ ਵਗੈਰਾ ਹੋਇਆ ਵਾ, ਇਹ ਸਾਰਾ ਰੀਨਲ ਦੀਆਂ ਨਿਸ਼ਾਨੀਆਂ ਪਈਆਂ ਯਾਰ, ਆਹ ਦੇਖ ਲਾ, ਜੇ ਹੋਇਆ ਹੁੰਦਾ ਅਨਮੋਲਾ ਕੰਨੀਆਂ ਵਗੈਰਾ ਜਿੱਥੋਂ ਨਿਕਲੀਆਂ ਘਾਸ ਕੇ ਨਿਕਲੀਆਂ ਵੀ ਆ, ਇਹ ਹੋਇਆ ਨਹੀਂਗਾ, ਜਿਹੜਾ ਹੋਇਆ ਉਹ ਦੱਸ ਦਾਂਗੇ ਆਪਾਂ ਹੋਇਆ ਵਾ।
ਹਾਂ ਠੀਕ ਆ। ਠੀਕ ਆ ਬਾਈ, ਜਿਵੇਂ ਆ ਇੱਥੋਂ ਬੱਗੋਂ ਨਿਕਲੀ ਆ। ਠੀਕ ਆ ਬਾਈ। ਹਾਂ ਹਾਂ ਵੀ ਠੀਕ ਆ।
ਆਹ ਰਿੰਮਾਂ ਦੀ ਮਾਡਲ ਦੇ ਹਿਸਾਬ ਨਾਲ ਬਹੁਤ ਸਾਫ ਆ, ਛਤਰੀ ਵਗੈਰਾ ਕਨੋਪੀ ਦੂਜੀ ਫਾਈਬਰ ਦੀ ਲੱਗੀ ਐ, ਇਹ ਆਪਾਂ ਆਈ ਦੇਵਾਂਗੇ।
ਮਾਡਲ ਦੇ ਹਿਸਾਬ ਨਾਲ ਸਾਫ ਪਿਆ ਟਰੈਕਟਰ ਨਾ, ਇਹ ਵੀ ਆਈ ਮਿਲੂਗੀ
ਹੁੱਕ ਵੱਡੀ ਲੱਗੀ ਆ ਕਿੱਲੀਆਂ ਵਾਲੀ, ਤਾਂ ਠਾਂ ਐਡਜਸਟਮੈਂਟ ਵਾਲੀ।
ਐਡਜਸਟੇਬਲ ਹੁੱਕ ਆ।
ਹਾਂ ਇਹ ਸਾਰਾ ਕੁਝ ਆਪਾਂ ਨਾਲ ਜਿਵੇਂ ਤੂੰ ਵੀਡੀਓ ਤੇ ਦਿਖਾਈ ਜਾਂਦਾ ਆਈ ਮਿਲੂਗਾ।
ਮੇਨ ਗੱਲ ਇੰਜਨ ਗੇਅਰ ਕਿਵੇਂ ਆ?
ਇੰਜਨ ਗੇਅਰ ਦੀ ਯਾਰ ਅਨਮੋਲ ਸੌ ਰੁਪਿਆ ਸਾਈ ਦੇ ਦੇ ਬੰਦਾ, ਸੌਦਾ ਟੋਕਲੇ ਤੇ ਵਾਹ ਕੇ ਲੈ ਜੇ ਯਾਰ।
ਠੀਕ ਆ, ਵਾਹ ਕੇ ਆਪਦੀ ਤਸੱਲੀ ਜਿੰਨਾ ਟਾਈਮ ਹੁੰਦੀ ਨਹੀਂ ਨਾਲ ਆਵੇ, ਤਸੱਲੀ ਕਰਕੇ ਲਿਆਵੇ ਟਰੈਕਟਰ।
ਹਾਂ ਮੈਂ ਨਾ ਗੱਲ ਹੀ ਕੋਈ ਨਹੀਂ ਯਾਰ, ਗਾਰੰਟੀ ਹੈ ਯਾਰ ਪੂਰੀ। ਸਰਵਿਸ ਆਪਾਂ ਪਹਿਲੋਂ ਬੋਲੀ ਆ, ਜੇ ਕਿਸੇ ਨੂੰ ਵਹਿਮ ਪੈਂਦਾ ਗਾਹਕ ਨੂੰ ਨਹੀਂ ਹੋਈ, ਕੋਲੇ ਬੈਠੇ ਤੋਂ ਸਰਵਿਸ ਨਵੀਂ ਕਰਾ ਲੇ, ਮੁਗਲੈਲ ਦੀ ਸਰਵਿਸ ਕੋਲੇ ਬੈਠੇ ਤੋਂ।
ਠੀਕ ਆ, ਦੁਬਾਰਾ ਕਰ ਦਿਆਂਗੇ ਸਰਵਿਸਾਂ। ਤੇ ਇਹਦੀ ਕੀ ਡਿਮਾਂਡ ਰੱਖੀ ਆ?
ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਅਨਮੋਲ ਇਹਦਾ ਆਪਣਾ ਮੁੱਲ ਆ ਜੀ।
ਪੰਦਰਾਂ ਹਜ਼ਾਰ ਛੱਡ ਦੇਣਾ ਆਪਾਂ ਹਨਾ।
ਪੰਦਰਾਂ ਡਾ ਦੇ ਉਤਲਾ ਦੋ ਲੱਖ ਦਾ ਟਰੈਕਟਰ ਦੇ ਦੂੰਗਾ, ਨੱਬੇ ਪੈਸੇ ਟਾਇਰ ਆ, ਨੰਬਰ ਪੰਜਾਬ ਆ।
ਠੀਕ ਆ, ਅਗਲਾ ਵਾਹ ਕੇ ਲਿਆਵੇ।
ਮੈਂ ਨਾ ਯਾਰ ਟਰੈਕਟਰ ਦੀ ਅਨਮੋਲ ਗਾਰੰਟੀ ਆ ਪੂਰੀ ਆਪਣੀ ਯਾਰ।
ਠੀਕ ਆ ਬਾਈ।
ਹਾਂ।
ਅੱਗੇ ਆ ਗਿਆ ਦੋ ਸੌ ਪੈਂਹਠ ਬਾਈ, ਇਹ ਮਾਡਲ ਕਿਹੜਾ?
ਹਾਂ, ਨੰਬਰ ਇਹ ਵੀ ਪੰਜਾਬ ਹੈ ਤੇ ਇਹ ਅਠਾਨਵੇਂ ਮਾਡਲ ਹੈ ਜੀ।
ਪੰਜਾਬ ਨੰਬਰ, ਅਠਾਨਵੇਂ ਮਾਡਲ,
ਮੂਹਰਲੇ ਟਾਇਰ ਇਹਦੇ ਨਾਲ ਦੇ ਅਨਮੋਲ ਵੀਰੇ, ਆਹ ਏਜੰਸੀ ਦੇ ਟਾਇਰ ਨਾਲ ਦੇ ਆ।
ਅਠਾਨਵੇਂ ਮਾਡਲ ਦੇ
ਤੇ ਇੱਥੇ ਕੈਮਰਾ ਮਾਰੀ, ਲੈਫਟ ਪੰਪ ਤੇ ਰੰਗ ਵੇਖ ਲਾ, ਨੱਬੇ ਪੈਸੇ ਰੰਗ ਨਾਲ ਦਾ ਏਜੰਸੀ ਵਾਲਾ ਲੈਫਟ ਪੰਪ ਆ ਇਹ ਅਠਾਨਵੇਂ ਮਾਡਲ ਦਾ।
ਲੈਫਟ ਪੰਪ, ਹੂੰ, ਅਠਾਨਵੇਂ ਮਾਡਲ ਦਾ।
ਸਟicker ਵਗੈਰਾ ਜੋ ਕੁਛ ਹੈਗਾ ਨਾਲ ਦੇ ਆ, ਇਹ ਦੁਬਾਰੇ ਨਹੀਂ ਲੱਗਿਆ ਜੇ ਕੋਈ।
ਠੀਕ ਆ।
ਹਾਂ, ਮੂਹਰਲੇ ਟਾਇਰਾਂ ਦੀ ਗੱਲ ਕਰਕੇ ਸੱਠ ਤੋਂ ਸੱਠ ਤੋਂ ਪੈਂਹਠ ਪੈਸੇ ਟਾਇਰ ਪਏ ਆ ਨਾਲ ਦੇ, ਤੇ ਮਗਰਲੇ ਟਾਇਰ ਨੱਬੇ ਪੈਸੇ ਗੁੱਡੀਅਰ ਦੇ, ਇਹ ਦੁਬਾਰੇ ਦੇ ਆ, ਬਦਲ ਤੇ ਹੀ ਬੰਦੇ ਨੇ ਇਹ।
ਮਗਰਲੇ ਟਾਇਰ ਬਾਈ ਨਾਲ ਦੇ ਟਾਇਰ ਆ। ਠੀਕ ਆ, ਠੀਕ ਆ, ਠੀਕ ਆ। ਇਹ ਰੰਗ ਪੇਂਟ ਦੀ ਗੱਲ ਕਰੀਏ,
ਹਾਂ, ਰੰਗ ਪੇਂਟ ਦਾ ਬਾਈ ਸਾਰਾ ਰੀਨਲ ਇਹ, ਚੈੱਕ ਕਰਾ ਦੇ ਕੈਮਰਾ ਮਾਰ ਕੇ। ਆ ਟਰੈਕਟਰ ਹੀ ਬਹੁਤ ਸੋਹਣਾ ਅਨਮੋਲ, ਬਹੁਤ ਜ਼ਿਆਦਾ ਸੋਹਣਾ ਟਰੈਕਟਰ ਆਇਆ ਆਪਣੇ ਕੋਲੇ।
ਹਾਂ, ਤੇ ਜਿਹੜੇ ਹਜੇ ਮੂਹਰਲੇ ਟਾਇਰ ਵੀ ਨਾਲ ਦੇ ਆ।
ਠੀਕ ਆ, ਮੂਹਰਲੇ ਟਾਇਰ ਨਾਲ ਦੇ ਆ, ਕਰੰਟ ਕੱਢਣ ਵਾਲਾ ਉੱਚੇ ਮਾਡਲਾਂ ਨੂੰ ਅਲਟੀਨੇਟਰ ਲੱਗ ਗਏ, ਇਹਦੇ ਡੈਨਮੋ ਚੱਲੀ ਜਾਂਦਾ ਨਾਲ ਦਾ ਜੇ ਅਠਾਨਵੇਂ ਮਾਡਲ ਦੇ ਡੈਨਮੋ।
ਠੀਕ ਆ, ਠੀਕ ਆ। ਅਠਾਨਵੇਂ ਮਾਡਲ ਦਾ
ਆਹ ਵੇਖ ਲਾ, ਆਹ ਨੰਬਰ ਪਲੇਟਾਂ ਚੈੱਕ ਕਰਾ ਦੀ ਮੇਰਾ ਬਾਈ, ਆਹ ਦੋ ਸੌ ਪੈਂਹਠ ਵਾਲੀਆਂ ਪਲੇਟਾਂ।
ਨਾਲ ਦਾ, ਹਾਂਜੀ। ਠੀਕ ਆ। ਡੀ ਆਈ ਇਹ ਕੰਪਨੀ ਦੀਆਂ।
ਆਹ ਵੇਖੀ ਬਾਈ ਅਨਮੋਲ ਸਲਫ ਤੇ ਜਿੱਥੇ ਕਿਤੇ ਯਾਰ ਕੰਪਨੀ ਨੇ ਮੋਹਰਾਂ ਚਿੱਟਾਂ ਦੇ ਦਿੱਤੀਆਂ, ਐਂਡ ਚੈੱਕ ਕਰਾਈ।
ਹਾਂ ਬਾਈ। ਠੀਕ ਆ,
ਇਹ ਲੋਹੇ ਦੇ ਚੁੱਲ੍ਹੇ ਵਾਲਾ ਬਾਈ, ਇਹ ਇਹ ਲੋਹੇ ਦੇ ਚੁੱਲ੍ਹੇ ਵਾਲਾ ਏ, ਇਹਦੀ ਮੰਗ ਵੱਧ ਆ ਲੋਹੇ ਦੇ ਚੁੱਲ੍ਹੇ ਵਾਲੀ ਦੀ, ਟੁੱਟਦਾ ਨਹੀਂ ਚੁੱਲ੍ਹਾ, ਇਹ ਚੱਕ ਚੁੱਕ ਕੇ ਵਾਜੇ ਟਰੈਕਟਰ ਮੂਹਰੋਂ।
ਠੀਕ ਆ, ਠੀਕ ਆ। ਤੇ ਸਮਾਨ ਪੂਰਾ ਹੀ ਆ।
ਨਾਗ ਸਾਰੇ ਪੂਰੇ ਮਿਲਣਗੇ।
ਤੇ
ਏਜੰਸੀ ਦਾ ਡੈਨਮੋ ਹਜੇ ਨਾਲ ਦਾ ਉਵੇਂ ਕਰੰਟ ਕੱਢਦਾ ਹਜੇ ਅਨਮੋਲ, ਇੰਨਾ ਨਵਾਂ ਟਰੈਕਟਰ ਆ।
ਠੀਕ ਆ,
ਆ ਬੱਗੋ ਜਿੱਥੋਂ ਨਿਕਲੀ ਆ ਨਿਕਲੀ ਵੀ ਆ, ਹੋਇਆ ਨਹੀਂਗਾ ਇਹ।
ਠੀਕ ਆ, ਠੀਕ ਆ ਬਾਈ।
ਆ ਨਿਸ਼ਾਨੀ ਆ ਅਨਮੋਲ ਰੀਨਲ ਦੀਆਂ, ਆਹ ਦੇਖ ਲਾ, ਇਹ ਰੀਨਲ ਦੀਆਂ ਨਿਸ਼ਾਨੀ ਆ। ਹੁਣ ਤੈਨੂੰ ਵੀ ਪਤਾ ਲੱਗ ਰਿਹਾ ਵਾਕਈ ਰੀਨਲ।
ਰੀਨ ਵਾਲਾ ਬਾਈ।
ਹਾਂ, ਆਹ ਸਟicker ਵਗੈਰਾ ਸਾਰੇ ਨਾਲ ਦੇ ਆ ਜੀ ਟਰੈਕਟਰ ਦੇ।
ਠੀਕ ਆ। ਇਹ
ਇਹਦਾ ਆਪਾਂ ਅਠਾਨਵੇਂ ਮਾਡਲ ਦਾ ਰੇਟ ਤਾਂ ਆਪਣਾ ਅਨਮੋਲ ਹੈਗਾ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ।
ਤੇ ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਆਉਂਦਾ ਇੱਕ ਅੱਸੀ ਦਾ।
ਪੰਦਰਾਂ ਜਿਹੜੀ ਜਵਾਨ ਚੋਂ ਗੱਲ ਕੱਢੀ ਆ ਅੜਾ ਦੇ, ਇੱਕ ਅੱਸੀ ਦਾ ਟਰੈਕਟਰ ਦੇ ਦਾਂਗੇ ਆਪਾਂ।
ਠੀਕ ਆ। ਇਹ ਸਾਰੇ ਟਰੈਕਟਰ ਬਈ ਇਹ ਵਿਕਾਊ ਕਿਹੜੇ ਪਿੰਡ ਆ?
ਇਹ ਪਿੰਡ ਵੀਰੇ ਸੁਖਾਨੰਦ ਦਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਭਾਈ ਭਗਤ ਦੇ ਨੇੜੇ ਮੇਰਾ ਪਿੰਡ ਆ ਸੁਖਾਨੰਦ।
ਠੀਕ ਆ, ਜ਼ਿਲ੍ਹਾ ਮੋਗਾ। ਠੀਕ ਆ। ਤੇ ਨੰਬਰ ਬੋਲ ਦੇ।
ਨੰਬਰ ਚੁਰਾਨਵੇਂ ਇੱਕ ਸੌ ਪਝੱਤਰ ਇਕਿਆਸੀ ਪੰਜ ਸੌ ਬਿਆਸੀ ਤੇ ਸੱਤਾਂ ਟਰੈਕਟਰਾਂ ਦੀ ਆਪਾਂ ਐਡ ਪਾਈ ਆ।
ਹਾਂਜੀ। ਠੀਕ ਆ,
ਕਿਸੇ ਵੀਰ ਨੇ ਕੋਈ ਜਾਣਕਾਰੀ ਲੈਣੀ ਹੋਵੇ ਆਪਣਾ ਤੋਂ, ਤੇ ਮੇਰਾ ਵੀਰ ਵੀ ਜਿੰਨੀ ਆਪਾਂ ਐਡ ਤੇ ਗੱਲ ਬੋਲੇ ਆ ਨਾ, ਕਈ ਵਾਰੀ ਫੋਟੋਆਂ ਨਹੀਂ ਪੈਂਦੀਆਂ, ਜਿਹੜੀ ਗੱਲ ਬੋਲਿਆ ਉਨੀ ਗੱਲ ਮੇਰੇ ਘਰੇ ਆ ਕੇ ਨਿਕਲੂਗੀ ਗਾਹਕ ਦੇ ਮੂਹਰੇ।
ਠੀਕ ਆ। ਹਾਂਜੀ। ਠੀਕ ਆ।
ਕਈ ਵਾਰੀ ਅਗਲਾ ਕਹਿੰਦਾ ਫੋਟੋਆਂ ਪਾ ਦਿਓ, ਕਈ ਵਾਰੀ ਨਹੀਂ ਸਮਾਂ ਹੁੰਦਾ ਫੋਟੋ ਪਾਉਣ ਦਾ, ਪਰ ਜਿੰਨੀ ਗੱਲ ਆਪਾਂ ਕਹੀ ਆ ਉਨੀ ਗੱਲ ਮੇਰੇ ਘਰੇ ਆਏ ਤੋਂ ਨਿਕਲੂਗੀ।
ਵੀ ਪੰਦਰਾਂ ਹਜ਼ਾਰ ਦਾ ਮਾਨਤਾਨ ਵੀ ਪੂਰਾ ਹੀ ਆ ਤੇ ਅਗਲਾ ਵਾਹ ਕੇ ਲਿਆਵੇ।
ਉਹ ਜਿਹੜੀ ਗੱਲ ਕਹਿਤੀ ਆਪਾਂ, ਮੈਂ ਨਾ ਯਾਰ ਗਾਰੰਟੀ ਆ, ਕਾਗਜ਼ਾਂ ਦੀ ਗਾਰੰਟੀ ਆ, ਇੰਜਨ ਗੇਅਰ ਦੀ ਗਾਰੰਟੀ ਆ ਆਪਣੀ।
ਠੀਕ ਆ ਬਾਈ ਜੀ।
ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਚੁਰਾਨਵੇਂ ਇੱਕ ਸੌ ਪਝੱਤਰ ਇਕਿਆਸੀ ਪੰਜ ਸੌ ਬਿਆਸੀ ਤੇ ਆਪਣੇ ਨਾਲ ਗੱਲਬਾਤ ਕਰ ਸਕਦੇ ਜੇ ਕਿਸੇ ਵੀਰ ਨੇ ਕੋਈ ਟਰੈਕਟਰਾਂ ਬਾਰੇ ਜਾਣਕਾਰੀ ਲੈਣੀ ਹੈ।
ਇਕਿਆਸੀ ਪੰਜ ਬਿਆਸੀ। ਠੀਕ ਹੈ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।